ਪਿਛਲੇ ਦਿਨੀ 6 ਤਰੀਕ ਨੂੰ ਸਰਦਾਰ ਸੋਚਾ ਸਿੰਘ ਲਗਾ ਦੇ ਰਹਿਨਮਈ ਮੀਟਿੰਗ ਹੋਈ ਸੀ ਉਹਦੇ ਵਿੱਚ ਸਰਦਾਰ ਸੋਚਾ ਸਿੰਘ ਲਗਾ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਜੋ ਵੀ ਫੈਸਲਾ ਜਿਹੜਾ ਚੋਣਾਂ ਦਾ ਜਿਹੜਾ ਇੱਕ 31 ਮੈਂਬਰੀ ਜਿਹੜੀ ਕਮੇਟੀ ਜਿਹੜੀ ਉਹ ਬਣਾ ਦਿੱਤੀ ਗਈ ਹੈ ਔਰ ਅਸੀਂ ਤਕਰੀਬਨ ਲਗਭਗ ਸਾਰੇ 31 ਮੈਂਬਰੀ ਜਿਹੜੀ ਕਮੇਟੀ ਹੈ ਉਹ ਇੱਥੇ ਹਾਜ਼ਰ ਹੈ ਅਸੀਂ ਅਸੀਂ ਉਸ ਦਿਨ ਤੋਂ ਲੈ ਕੇ ਲਗਭਗ 6 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ ਉਹ ਇਲਾਕੇ ਦਾ ਜਿਹੜਾ ਨਲਸਿਸ ਜਿਹੜਾ ਕੱਢਿਆ ਸੀਗਾ ਵੀ ਆਪਾਂ ਜਿਹੜੀ ਆਪਾਂ ਕਿਸ ਦੀ ਮਦਦ ਕਰਨੀ ਹੈ ਕਿਉਂਕਿ ਲੋਕਾਂ ਦੇ ਵਿੱਚ ਇੱਕ ਆਮ ਰੋਸ ਜਿਹੜਾ ਸੀ ਸਭ ਤੋਂ ਜ਼ਿਆਦਾ ਰੋਸ ਜਿਹੜਾ ਸੀ ਉਹ ਕਾਂਗਰਸ ਪਾਰਟੀ ਦੇ ਪ੍ਰਤੀ ਸੀਗਾ ਜਾਂ ਜਿਹੜਾ ਇੱਥੋਂ ਦਾ ਜਿਹੜਾ ਹਲਕੇ ਦਾ ਜਿਹੜਾ ਨੁਮਾਇੰਦਾ ਜਿਹੜਾ ਸਰਦਾਰ ਸੁਖਿੰਦਰ ਸਿੰਘ ਰੰਦਾਵਾ ਉਹ ਉਹਨਾਂ ਪ੍ਰਤੀ ਵੀ ਜਿਹੜਾ ਕਾਫੀ ਰੋਸ ਪਾਇਆ ਗਿਆ ਦੂਜੇ ਪਾਸੇ ਜਿਹੜੀ ਕੈਂਡੀਡੇਟ ਸੀ ਬੀਜਪੀ ਤੇ ਉਹਨਾਂ ਦੀ ਚਲੋ ਉਹਨਾਂ ਦੇ ਨਾਲ ਤੇ ਚਲੋ ਨਹੀਂ ਹੋਏਗਾ ਪਰ ਬੀਜਪੀ ਦੇ ਨਾਲ ਜਿਹੜਾ ਸੀ ਉਹ ਕਾਫੀ ਲੋਕਾਂ ਦੇ ਜਿਹੜੇ ਰੋਸ ਨੇ ਕਿਉਂਕਿ ਸਾਡੇ ਗੁਰਤਾਮਾਂ ਦੇ ਵਿੱਚ ਜਿੱਥੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਦਿੱਲੀ ਦੇ ਵਿੱਚ ਜਿਹੜੀ ਨਸਲ ਕੁਸ਼ੀ ਹੋਈ ਹੈ ਉਹ ਸਾਰਿਆਂ ਨੂੰ ਪਤਾ ਉੱਥੇ ਬੀਜਪੀ ਨੇ ਸਾਡੇ ਧਰਮਾਂ ਦੇ ਵਿੱਚ ਜਿੱਦਾ ਹਯੂਰ ਸਾਹਿਬ ਦੀ ਕਮੇਟੀ ਵਿੱਚ ਦਖਲ ਦੇਣਾ ਪਟਨਾ ਸਾਹਿਬ ਦੀ ਦਿੱਲੀ ਤੇ ਵਿੱਚ ਔਰ ਇੱਥੋਂ ਤੱਕ ਹਰਿਆਣਾ ਦੀ ਕਮੇਟੀ ਵੀ ਜਿਹੜੀ ਉਹਨਾਂ ਕੋਈ ਹੈ ਸਾਡੀ ਇਥੋਂ ਤੱਕ ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਅੰਮ੍ਰਿਤਸਰ ਜਿਹੜੀ ਆ ਉਹਦੇ ਵਿੱਚ ਵੀ ਦਖਲ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਖਾਸ ਕਰਕੇ ਕਿਸਾਨਾਂ ਦੇ ਮੁੱਦੇ ਜਿਹੜੇ ਆ ਉਹ ਬੰਦੀ ਸਿੰਘਾਂ ਦੇ ਮੁੱਦੇ ਜਿਹੜੇ ਆ ਉਹ ਸਾਰੇ ਜਿਹੜੇ ਪੈਂਡਿੰਗ ਨੇ ਜਿਨ੍ਹਾਂ ਕਰਕੇ ਸਾਡਾ ਜਿਹੜਾ ਉਹ ਐਰਕਾਂ ਪਾਰਲੀਮੈਂਟ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੀ ਸਾਡੇ ਜੋ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਸਮਝਾਉਦਾ ਵੀ ਇਸੇ ਕਰਕੇ ਨਹੀਂ ਕੀਤਾ ਗਿਆ ਦੋਨਾਂ ਪਾਰਟੀਆਂ ਨੂੰ ਮਤਲਬ ਅਸੀਂ ਜਿਹੜਾ ਸਾਡੀ ਜਿਹੜੀ ਕਮੇਟੀ ਆ ਜੋ ਅਸੀਂ ਨਲਸਜ ਕੀਤਾ ਦੋਨਾਂ ਪਾਰਟੀਆਂ ਨੂੰ ਹੀ ਰੱਦ ਕਰਦੇ ਆ ਤੀਜੀ ਪਾਰਟੀ ਜਿਹੜੀ ਆ ਗਈ ਆਮ ਆਦਮੀ ਪਾਰਟੀ ਠੀਕ ਹੈ ਆਮ ਆਦਮੀ ਪਾਰਟੀ ਨੇ ਵੀ ਆਪਾਂ ਇਹ ਗੱਲ ਮੰਨਦੇ ਆ ਲੋਕਾਂ ਦੇ ਵਿੱਚ ਗੱਲ ਹੈਗੀ ਆ ਵੀ ਇਹਨਾਂ ਲੋਕਾਂ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਵੀ ਕੀਤੇ ਇਹਨਾਂ ਦੇ ਨਾਲ ਰੋਸ ਵੀ ਹੈ ਕਿਸਾਨਾਂ ਵੀ ਕਿਸਾਨ ਵੀ ਰੋਲੇ ਪਰ ਅਸੀਂ ਟੋਟਲ ਜੋ ਨੈਲਸਜ ਕੀਤਾ ਕਿਉਂਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਹੈ ਉਹ ਹੈਗੀ ਕਾਂਗਰਸ ਪਾਰਟੀ ਸੋਜਿੰਦਰ ਸਿੰਘ ਦਾਵਾ ਉਹਦਾ ਪਰਿਵਾਰ ਸਾਰਾ ਔਰ ਸਾਰੇ ਆ ਇੱਕ ਨੈਲਸਜ ਕਰਕੇ ਵੀ ਅਸੀਂ ਉਹਨੂੰ ਅਹਿਰਕਾ ਜਿਹੜਾ ਹਰਾਉਣਾ ਹੈ ਸਾਨੂੰ ਹਾਈ ਕਮਾਂਡ ਤੋਂ ਵੀ ਇਸ ਚੀਜ਼ ਦਾ ਇਸ਼ਾਰਾ ਜਿਹੜਾ ਵੀ ਜੋ ਵੀ ਤੁਸੀਂ ਕਰ ਸਕਦੇ ਹੋ ਕਰੋ ਤੁਸੀਂ ਆਪਾਂ ਸਾਰਿਆਂ ਨੇ ਜੋ ਅੱਜ ਫੈਸਲਾ ਸਰਦਾਰ ਸੁਖਵਿੰਦਰ ਸਿੰਘ ਲਗਾ ਸਰਦਾਰ ਸੁਖਵਿੰਦਰ ਸਿੰਘ ਅਨੁਸਾਰੀ ਕਮੇਟੀ ਨੇ ਜਿਹੜਾ ਫੈਸਲਾ ਹੀ ਸੁਣਾ ਦਿੱਤਾ ਕਿ ਸਾਡਾ ਫੈਸਲਾ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਐਕਸਪੋਰਟ ਕਰਾਂਗੇ ਔਰ ਅਸੀਂ ਤਗੜੇ ਹੋ ਕੇ ਸਪੋਰਟ ਕਰਾਂਗੇ ਔਰ ਸਪੋਰਟ ਹੀ ਨਹੀਂ ਕਰਾਂ ਕਰਾਂਗੇ ਆਪਾਂ ਸੁਖਵਿੰਦਰ ਸਿੰਘ ਰੰਦਾਵਾ ਦਾ ਜਿਹੜਾ ਉਹ ਰਥ ਹੈ ਉਹ ਅਸੀਂ ਜਰੂਰ ਰੋਕਾਂਗੇ ਬਾਕੀ ਜਿਹੜਾ ਉਹਨਾਂ ਵੀ ਸਾਨੂੰ ਫੈਸਲਾ ਸੁਣਾ ਦਿੱਤਾ ਸਰਦਾਰ ਸੋਚਾ ਸਿੰਘ ਨਗਾ ਉਹਨਸਾ ਸੋਜੰਦਾ ਸਿੰਘ ਹੋਣਾ ਵੀ ਠੀਕ ਹੈ ਉਹਨਾਂ ਇਹ ਗੱਲ ਕਹੀ ਹੈ ਵੀ ਜੋ ਕਮੇਟੀ ਨੇ ਫੈਸਲਾ ਕੀਤਾ ਉਹ ਸਿਰ ਮੱਥੇ ਆ ਸਾਨੂੰ ਸੋ ਸਾਡਾ ਜਿਹੜਾ ਫੈਸਲਾ ਹੈ ਅਸੀਂ ਅੱਜ ਤੋਂ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਬਸਪੋਰਟ ਕਰਦੇ ਆਪਰੋਚ ਤੇ ਚਲੋ ਉਦਾਂ ਤੇ ਸਾਰੇ ਵਰਕਰਾਂ ਨਾਲ ਜਦੋਂ ਇਲੈਕਸ਼ਨ ਚੱਲਦੀ ਹੈ ਸਾਰੇ ਵਰਕਰਾਂ ਨਾਲ ਕਰਦੇ ਆ ਉਥੇ ਕਾਂਗਰਸ ਨੇ ਵੀ ਕੀਤੀ ਹੈ ਬੀਜੇਪੀ ਵਾਲੇ ਵੀ ਕਰ ਰਹੇ ਆ ਆਪਾ ਨੂੰ ਵੀ ਪਾਰਟੀ ਵਾਲੇ ਕਰਿਆ ਉਹ ਅਪਰੋਚ ਹੋਰ ਚੀਜ਼ ਹੈ ਜਿਹੜਾ ਸਾਡਾ ਆਪਣਾ ਕਮੇਟੀ ਨੇ ਜੋ ਅਸੀਂ ਨਲਸ ਜਿ ਕੱਢਿਆ ਅਸੀਂ ਉਹਦੇ ਮੁਤਾਬਕ ਜਿਹੜਾ ਉਹ ਇਹ ਜਿਹੜਾ ਇਹ ਫੈਸਲਾ ਜਿਹੜਾ ਸੁਣਾਉਂਦੇ ਸੁਖਿੰਦਰ ਸਿੰਘ ਨੇ ਤਾਂ ਉਹਦੇ ਇੱਕ ਬਿਆਨ ਸੀ ਕਿ ਜਦੋਂ ਹਾਈ ਕਮਾਂਡ ਨੇ ਇਹਦੇ ਕੋਈ ਫੈਸਲਾ ਨਹੀਂ ਕੀਤਾ ਤੇ ਇਹ ਕਿਦਾਂ ਆਪਣੇ ਆਪ ਨਹੀਂ ਇਹ ਸਾਡਾ ਨਿੱਜੀ ਫੈਸਲਾ ਸਾਡਾ ਇਥੋਂ ਕਿਉਂਕਿ ਕਮੇਟੀ ਬਣਾਤੀ ਆਪਾਂ ਜਿਹੜੀ ਹਾਈ ਕਮਾਂਡ ਨੇ ਤੇ ਪਾਈਕਰ ਕਰਤਦਾ ਪਰ ਅਸੀਂ ਇੱਕ ਨਿੱਜੀ ਕਮੇਟੀ ਬਣਾਉਣ ਦਾ ਸਰਦਾ ਸੋਚਾ ਸਿੰਘ ਲਗਾ ਤੋਣਾ ਦਾ ਇਹੋ ਹੀ ਹੈਗਾ ਕਿ ਇੱਕ ਜਿਹੜੀ ਕਮੇਟੀ ਬਣਾਈ ਆ ਉਹ ਕਮੇਟੀ ਹੀ ਫੈਸਲਾ ਕਰੇ ਤੁਹਾਡੇ ਫੈਸਲੇ ਤੋਂ ਪਹਿਲਾਂ ਬਹੁਤ ਸਾਰੇ ਪਿੰਡਾਂ 'ਚ ਕਾਲੀ ਜਿਹੜੇ ਆ ਉਹ ਲੋਕਲ ਵਰਕਰਾਂ ਦਾ ਆ ਲੋਕਲ ਲੋਕਲ ਹਲਕੇ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆ ਇਹ ਚਾਈ ਕਮਾਂਡ ਦਾ ਨਹੀਂ ਫੈਸਲਾ ਇਹ ਕੋਈ ਪਾਰਟੀ ਦਾ ਫੈਸਲਾ ਨਹੀਂ ਆ ਨਹੀਂ ਸਰਦਾਰ ਸੁਚਾ ਸਿੰਘ ਲਗਾਓ ਇਹਨਾਂ ਨੂੰ ਦੱਸਦਾ ਹੈ ਇਹ ਤੁਹਾਡੇ ਫੈਸਲੇ ਤੋਂ ਪਹਿਲਾਂ ਬਹੁਤ ਸਾਰੇ ਪਿੰਡਾਂ 'ਚ ਜਿਹੜੇ ਅਕਾਲੀ ਨਹੀਂ ਇਹ ਵੀ ਇਹ ਇੱਕ ਇਹ ਪਰਮਪਰਿਖਾ ਇੱਕ ਪਰਮਪਰਿਖਾ ਆ ਕਿਉਂਕਿ ਅਕਾਲੀ ਦਲ ਦੀ ਬੋਰਡ ਜਿਹੜੀ ਲੋਕ ਸਭਾ ਦੇ ਵਿੱਚ 17000 ਵੋਟ ਜਿਹੜੀ ਆ ਉਹ ਪੋਲ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੀ ਆ ਪਰ ਉਹਦੇ ਵਿੱਚੋਂ ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰੀ ਵੋਟ ਸਾਡੀ ਜਿਹੜੀ ਉਹ ਕਾਂਗਰਸ ਨੂੰ ਚਲ ਗਈ ਆ ਹਰ ਚੰਦ ਗਏ ਨਹੀਂ ਆਪਾਂ ਕਹਿ ਸਕਦੇ ਆ ਪਰ ਬਹੁਤ ਵੱਡਾ ਵੋਟ ਬੈਂਕ ਜਿਹੜਾ ਉਹ ਬੈਠਾ ਆ ਉਹ ਜਿਸ ਪਾਸੇ ਜਾਊਗਾ ਉਹ ਵੋਟ ਬੈਂਕ ਜਿਹੜਾ ਉਹ ਜਿਤਾਊਗਾ ਇਹ ਕਰਕੇ ਆਪਾਂ ਦੀ ਪਾਰਟੀ ਨੂੰ ਸਪੋਰਟ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਸਕਨੀਸ਼ਕ ਪਾਲ ਨੇ ਅਸਤੀਫਾ ਦਿੱਤਾ ਜੀ ਉਹਨੂੰ ਕਿਵੇਂ ਦੇ ਦੇਣਾ ਜਿਹੜਾ ਅਸਤੀਫਾ ਦੇਣਾ ਹੈ ਕਿ ਉਹ ਜਿਹੜੀ ਇਹ ਪ੍ਰੋਸੈਸ ਹੈ ਜਿਹੜਾ ਇਹ ਪ੍ਰੋਸੈਸ ਜਿਹੜਾ ਇਹ 5 ਸਾਲ ਬਾਅਦ ਪ੍ਰਧਾਨਗੀ ਦੀ ਚੋਣ ਹੁੰਦੀ ਹੈ ਹਾਂ ਇਹ ਇਸ ਵਾਰ ਜਿਹੜਾ ਅਸਤੀਫਾ ਪਹਿਲੀ ਵਾਰ ਅਸਤੀਫਾ ਪਹਿਲੀ ਵਾਰ ਅਸਤੀਫਾ ਪਹਿਲੀ ਵਾਰ ਹੋਇਆ ਇਹ ਉਹਨਾਂ ਦਾ ਇਹ ਤੇ ਉਹ ਆਪ ਹੀ ਦੱਸ ਸਕਦੇ ਆ ਪਰ ਇਹਦੇ ਬਾਰੇ 18 ਤਰੀਕ ਨੂੰ ਕੋਰ ਕਮੇਟੀ ਦੀ ਮੀਟਿੰਗ ਵੀ ਹੋ ਰਹੀ ਹੈ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਵੀ ਉਹ ਜਿਹੜਾ ਫੈਸਲਾ ਕਲ ਜੋ ਵੀ ਲੈਣਗੇ ਕਿਉਂਕਿ ਡੈਲੀਗੇਟਰਾਂ ਨੇ ਚੋਣ ਕਰਨੀ ਹੈ ਕਿ ਇਹ ਤੇ ਉਹਨਾਂ ਦੇ ਲੈਵਲ ਦਾ ਹੀ ਹੈ ਇਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ